ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਅੰਦਰ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਸਿੱਖ ਸੰਗਤਾਂ ਇਸ ਹਫ਼ਤਾਵਾਰੀ ਦੀਵਾਨ ਅੰਦਰ ਤੇ ਸਾਉਣ ਦੀ ਮੱਸਿਆ ਦੇ ਦਿਹਾੜੇ ਦੇ ਉੱਤੇ ਹਾਜ਼ਰੀਆਂ ਭਰ ਰਹੇ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਆਏ ਆ, ਕਾਹਦੇ ਲਈ? ਮੱਤ ਲੈਣ ਦੇ ਲਈ। ਪਰ ਸਿਆਣੇ ਕਹਿੰਦੇ ਹੁੰਦੇ ਆ ਵੀ ਭਾਂਡੇ ਦੇ ਵਿੱਚ ਵਸਤੂ ਦੂਜੀ ਤਾਂ ਪੈਂਦੀ ਹੈ ਤੇ ਜੇ ਪਹਿਲਾਂ ਉਹ ਭਾਂਡਾ ਖਾਲੀ ਕੀਤਾ ਹੋਵੇ। ਆਪਾਂ ਆਏ ਆ ਮੱਤ ਲੈਣ ਦੇ ਲਈ। ਮੱਤ ਕੀ ਆ? ਪਾਤਸ਼ਾਹ ਕਹਿੰਦੇ ਨੇ ਜਿਹੜੀ ਭਗਤੀ ਹੈ ਨਾ ਭਗਤੀ, ਕਹਿੰਦੇ ਜੇ ਤੂੰ ਗੁਰੂ ਦੀ ਮੱਤ ਨਾ ਲਹੀ, ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ। ਸਾਨੂੰ ਉਹ ਮੱਤ ਦੇ ਜਿਹਦੇ ਨਾਲ ਅਕਾਲ ਪੁਰਖ ਭਗਵਾਨ ਅਸੀਂ ਤੇਰੀ ਬੰਦਗੀ ਕਰੀਏ। ਭਗਤ ਬਿਨਾ ਬਹੁ ਡੂਬੇ ਸਿਆਣੇ। ਕਿਉਂ? ਭਗਤੀ ਤੋਂ ਬਿਨਾ ਨਾ, ਭਗਤੀ ਤੋਂ ਬਿਨਾ ਸਿਆਣੇ ਤੋਂ ਸਿਆਣਾ ਬੰਦਾ ਵੀ ਡੁੱਬ ਜਾਂਦਾ ਹੈ। ਜਿਹਨੂੰ ਮਾਣ ਹੈ ਕਿ ਮੇਰੇ ਕੋਲ ਬੜੀ ਸਿਆਣਪ ਹੈ, ਮੈਂ ਚਤੁਰਾਈ ਹਾਂ। ਕਿਉਂ? ਭਗਵਾਨ ਚਤੁਰਾਈ ਨਾਲ ਨਹੀਂ ਨਾ ਮਿਲਦਾ, ਚਤੁਰਾਈ ਕਿਹਨੇ ਨਾ ਪਾਇਆ। ਤੇ ਜਿਹੜੀ ਭਗਵਾਨ ਨੂੰ ਪਾਉਣ ਦੀ ਮੱਤ ਹੈ, ਉਹ ਫਿਰ ਗੁਰੂ ਆਪ ਦਿੰਦਾ ਹੈ। ਪਰ ਉਹਦੇ ਲਈ ਪਹਿਲਾਂ ਗੁਰੂ ਦੇ ਕੋਲ ਵਿਛਣਾ ਪੈਂਦਾ ਹੈ, ਕਹਿਣਾ ਪੈਂਦਾ ਹੈ ਕਿ ਗੁਰੂ ਮੈਂ ਹਾਰ ਗਿਆ। ਜੇ ਬੰਦਾ ਆਪਦੀ ਮੱਤ ਨੂੰ ਮੂਹਰੇ ਰੱਖੇ, ਆਪਾਂ ਕਿਸੇ ਤੋਂ ਰਾਏ ਲੈਣ ਜਾਈਏ, ਕਿਸੇ ਨੂੰ ਕਹੀਏ ਵੀ ਮੈਨੂੰ ਰਾਏ ਦੇ, ਤੇ ਉੱਥੇ ਜਾ ਕੇ ਆਪਾਂ ਉਹਦੀ ਗੱਲ ਦਾ ਕਟਾਕਸ਼ ਕਰਕੇ ਆਪਾਂ ਆਪਣੀਆਂ ਸੁਣਾ ਕੇ ਮੁੜ ਆਈਏ, ਤੇ ਉਹ ਕਹੂਗਾ ਵੀ ਨਹੀਂ, ਵੀ ਇਹ ਤਾਂ ਆਪਦੀ ਕੋਈ ਮੱਤ ਹੈ, ਕੋਈ ਨਹੀਂ। ਉਵੇਂ ਗੁਰੂ ਨਾਨਕ ਦੇ ਘਰ ਵਿੱਚ ਆਏ ਆ, ਕੀ ਲੈਣ ਦੇ ਲਈ? ਗੁਰੂ ਦੀ ਮੱਤ ਲੈਣ ਦੇ ਲਈ। ਕਿਉਂ? ਕਿਉਂਕਿ ਗੁਰੂ ਦੇ ਮੱਤ ਦੇ ਨਾਲ ਹੀ ਇਹ ਜਿਹੜੀਆਂ ਕਹਾਣੀਆਂ, ਬਾਣੀਆਂ, ਇਹ ਹੁਣ ਤੁਹਾਨੂੰ ਪਹਿਲਾਂ ਰਾਗੀ ਸਿੰਘ ਨੇ ਵੀ ਸੁਣਾਈ ਹੈ ਸਾਖੀ ਕਥਾ ਵਾਰਤਾ, ਢਾਡੀਆਂ ਕਵੀਸ਼ਰਾਂ ਨੇ ਵੀ ਸੁਣਾਈ ਹੈ, ਮਹਾਂਪੁਰਖ ਵੀ ਹੁਣ ਤੁਹਾਨੂੰ ਸਮਝਾਉਣਾ ਕੀਤਾ ਹੈ। ਕਿਉਂ? ਇਹ ਇੱਕ ਭਰਿਆ ਗੱਡਾ ਹੁੰਦਾ ਹੈ। ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਗੱਡਿਆਂ ਦੇ ਉੱਤੇ ਅਨਾਜ ਲੱਦ ਕੇ ਲੈ ਕੇ ਜਾਂਦੇ ਸੀ ਨਾ, ਜਿਹੜਾ ਸਭ ਤੋਂ ਭਰਿਆ ਗੱਡਾ ਹੁੰਦਾ ਸੀ ਉਹਨੂੰ ਮੂਹਰੇ ਲਾ ਦਿੰਦੇ ਸੀ। ਉਹ ਇੱਕ ਤਾਂ ਉਹ ਗੱਡੇ, ਜਿਹੜਾ ਭਰਿਆ ਗੱਡਾ ਸੀ ਉਹਦੇ ਨਾਲ ਲੀਹਾਂ ਪੈ ਜਾਂਦੀਆਂ ਸੀ, ਰਾਹ ਬਣ ਜਾਂਦਾ ਸੀ, ਤੇ ਇੱਕੋ ਥੋੜੇ ਬਹੁਤੇ ਦਾਣੇ ਡਿੱਗਦੇ ਜਾਂਦੇ ਸੀ, ਨਿਸ਼ਾਨੀ ਬਣ ਜਾਂਦੀ ਸੀ। ਤੇ ਜਿਹੜੇ ਫਿਰ ਮਗਰ ਖਾਲੀ ਗੱਡੇ, ਹੌਲੇ ਗੱਡੇ, ਉਹ ਫਿਰ ਉਹ ਭਰੇ ਗੱਡੇ ਦੀਆਂ ਲੀਹਾਂ ਤੇ ਉਹ ਡੁੱਲੇ ਹੋਏ ਦਾਣਿਆਂ ਦੀ ਨਿਸ਼ਾਨੀ ਦੇ ਉੱਪਰ ਚੱਲਦੇ ਸੀ। ਤੇ ਇਹ ਜਿਹੜੇ ਮਹਾਂਪੁਰਸ਼ ਕਥਾ ਵਾਰਤਾ ਕਰਦੇ ਨੇ, ਰਾਗੀ ਸਿੰਘ, ਢਾਡੀ ਸਿੰਘ ਤੁਹਾਨੂੰ ਸਮਝਾਉਣਾ ਕਰਦੇ ਨੇ, ਇਹ ਭਰੇ ਗੱਡੇ ਨੇ ਭਾਈ। ਇਹਨਾਂ ਨੇ ਤੁਹਾਨੂੰ ਗੁਰੂ ਦੀ ਮੱਤ ਸਿਖਾਉਣੀ ਹੈ। ਤੇ ਮੱਤ ਉਹ ਗ੍ਰਹਿਣ ਤਾਂ ਹੋਊਗੀ ਜੇ ਪਹਿਲਾਂ ਆਪਣੀ ਮੱਤ ਨੂੰ ਤਿਆਗਾਂਗੇ। ਭਾਵ ਕਿ ਗੁਰੂ ਦੇ ਮੂਹਰੇ ਵਿਛਾਂਗੇ ਕਿ ਗੁਰੂ ਜੀ ਮੈਂ ਹਾਰ ਗਿਆ। ਅੱਗੇ ਹੁਣ ਜਿਵੇਂ ਪੁਰਾਣਿਆਂ ਸਮਿਆਂ ਦੇ ਵਿੱਚ ਕਹਾਵਤ ਪਾਉਂਦੇ ਹੁੰਦੇ ਸੀ, ਬਾਤ ਬੁਝਾਰਤ, ਤੇ ਜੇ ਉਹ ਕਿਸੇ ਨੂੰ ਨਾ ਬੁੱਝਣੀ ਆਵੇ, ਉਹਨੇ ਕਹਿਣਾ ਵੀ ਮੈਂ ਨਹੀਂ ਬੁੱਝੀ, ਮੈਨੂੰ ਦੱਸ। ਤੇ ਫਿਰ ਉਹ ਮੂਹਰੋਂ ਬੰਦੇ ਨੇ ਕਹਿਣਾ ਵੀ ਤੂੰ ਕਹਿ ਮੈਂ ਹਾਰ ਗਿਆ, ਮੈਂ ਫੇਰ ਦੱਸੂ ਵੀ ਇਹ ਬਾਤ ਕੀ ਸੀ। ਉਹ ਮੂਹਰੋਂ ਕਹਿਣਾ ਪੈਂਦਾ ਸੀ ਮੈਂ ਹਾਰ ਗਿਆ। ਉਵੇਂ ਪਾਤਸ਼ਾਹ ਕਹਿੰਦੇ ਗੁਰਾ ਇੱਕ ਦੇਹ ਬੁਝਾਈ। ਗੁਰੂ ਬਾਤ ਬੁਝਾਉਂਦਾ ਹੈ, ਦੱਸਦਾ ਹੈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਗੁਰੂ ਨੇ ਬਾਤ ਬੁੱਝ ਕੇ ਤੈਨੂੰ ਦੱਸੀ ਹੈ ਕਿ ਸਾਰਿਆਂ ਜੀਆਂ ਦਾ, ਪੂਰੀ ਪ੍ਰਿਥਵੀ ਦਾ, ਕਾਇਨਾਤ ਦਾ, ਬ੍ਰਹਮੰਡ ਦਾ, ਖਲਕਤ ਦਾ, ਕੀੜੀ ਤੋਂ ਲੈ ਕੇ ਹਾਥੀ ਦਾ, ਕਿਣਕੇ ਤੋਂ ਲੈ ਕੇ ਪਹਾੜ ਦਾ ਇੱਕੋ ਹੀ ਇੱਕ ਦਾਤਾ ਹੈ। ਇੱਕ ਹੀ ਹੈ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਜਾਪ ਸਾਹਿਬ ਦੇ ਵਿੱਚ 1100 ਵਾਰ ਭਗਵਾਨ ਦਾ ਨਾਮ ਉਚਾਰਨ ਕੀਤਾ ਦਸਮ ਪਿਤਾ ਨੇ, 1100 ਵਾਰ। ਪਰ ਉਹ ਹੈ ਇੱਕ। ਕਿਉਂ? ਗੁਰਬਾਣੀ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ। ਏਕਾ ਵੀ ਕਿਹੜਾ ਪਾਇਆ ਹਿਸਾਬ ਦਾ, ਜੇ ਊਂ ਇੱਕ ਲਿਖ ਦਿੰਦੇ ਤਾਂ ਲੋਕਾਂ ਨੇ ਮਤਲਬ ਹੋਰ ਬਣਾ ਲੈਣੇ ਸੀ। ਪਾਤਸ਼ਾਹ ਨੇ ਕਹਾ ਇੱਕ ਓੰਕਾਰ, ਉਹ ਇੱਕ ਹੈ। ਜਿਵੇਂ ਮਦਾਰੀ ਹੁੰਦਾ ਨਾ, ਉਹ ਝੋਲੇ ਚੋਂ ਕੱਢੀ ਜਾਂਦਾ ਹੈ, ਕੱਢੀ ਜਾਂਦਾ ਹੈ ਵਸਤੂਆਂ। ਜਦੋਂ ਉਹ ਤਮਾਸ਼ਾ ਖਤਮ ਕਰਨਾ, ਉਹ ਝੋਲਾ ਖਾਲੀ ਦਾ ਖਾਲੀ, ਉਹ ਸਾਰਾ ਕੁਝ ਸਮੇਟ ਕੇ ਤੁਰ ਜਾਂਦਾ ਹੈ। एक से फुरना हुआ दो चार हो गया, दो चार की ਗਿਣਤੀ ਬੜੀ ਹਜ਼ਾਰ ਹੋ ਗਿਆ। ਇਹ ਭਗਵਾਨ ਦਾ ਫੁਰਨਾ ਬਣਿਆ, ਮੈਂ ਸੰਸਾਰ ਸਾਜਣਾ ਬਣ ਗਿਆ ਬਸ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ। ਇੱਕ ਅੱਖ ਦੇ ਝਮਕੇ ਦੇ ਵਿੱਚ ਉਹ ਭਗਵਾਨ ਦੁਨੀਆ ਮੇਰਾ ਗੁਰੂ ਨਾਨਕ ਖਤਮ ਕਰ ਸਕਦਾ ਹੈ, ਇੱਕ ਅੱਖ ਦੇ ਝਮਕੇ 'ਚ ਮੇਰਾ ਗੁਰੂ ਨਾਨਕ ਦੁਨੀਆ ਬਣਾ ਸਕਦਾ ਹੈ। ਇੱਕ ਦੀ ਆਰਾਧਨਾ ਕਰੋ, ਇੱਕ ਦੇ ਉਪਾਸਕ ਹੋਵੋ ਭਾਈ। ਥਾਂ ਥਾਂ ਤੇ ਇਹ ਮੱਤ ਹੈ, ਗੁਰੂ ਸਾਹਿਬਾਨਾਂ ਨੇ ਇਹ ਸੁਮੱਤ ਦਿੱਤੀ ਹੈ ਆਪਾਂ ਨੂੰ। ਅਸੀਂ ਪਿਛਲੇ ਹਫਤੇ ਵੀ ਵਿਚਾਰ ਕੀਤੀ ਸੀ ਨਾ ਵੀ ਕੋਈ ਰਾਜਾ ਸੀ, ਉਹ ਕਹਿੰਦਾ ਦੁਨੀਆ ਦੇ ਧਰਮ ਗ੍ਰੰਥ ਕੀ ਕਹਿੰਦੇ ਨੇ ਮੈਨੂੰ ਪਤਾ ਨਹੀਂ। ਕੋਈ ਵਿਦਵਾਨ ਸੀ, ਕੋਈ ਫਕੀਰ ਸਾਈਂ ਲੋਕ, ਉਹਨੇ 1 ਸਾਲ ਦਾ ਸਮਾਂ ਲੱਗਿਆ ਤੇ ਉਹ ਦੁਨੀਆ ਦੇ ਧਰਮ ਗ੍ਰੰਥਾਂ ਦਾ ਉਤਾਰਾ ਕਰਕੇ 11 ਗ੍ਰੰਥ ਲਿਆਇਆ। 11 ਗ੍ਰੰਥ। ਉਹ ਜਦੋਂ 11 ਗ੍ਰੰਥ ਲਿਆਇਆ, ਰਾਜਾ ਕਹਿੰਦਾ ਮੈਂ ਇੰਨੇ ਗ੍ਰੰਥ ਕਿਵੇਂ ਪੜ੍ਹ ਲੂੰ, ਇਹਨਾਂ ਨੂੰ ਛੋਟਾ ਕਰ। ਉਹਨੇ 6 ਮਹੀਨੇ ਲਾਏ, ਉਹ 4 ਗ੍ਰੰਥ ਤਿਆਰ ਕਰ ਲਿਆ 11 ਤੋਂ। ਰਾਜਾ ਕਹਿੰਦਾ ਮੈਂ 4 ਗ੍ਰੰਥ ਕਿਵੇਂ ਪੜ੍ਹ ਲੂੰ, ਮੇਰੇ ਕੋਲ ਇੰਨਾ ਸਮਾਂ ਕਿੱਥੇ, ਇਹਨੂੰ ਹੋਰ ਛੋਟਾ ਕਰ। ਉਹ ਇੱਕ ਗ੍ਰੰਥ ਬਣਾ ਲਿਆ 6 ਮਹੀਨੇ ਹੋਰ ਲਾ ਕੇ। ਰਾਜਾ ਕਹਿੰਦਾ ਨਹੀਂ, ਇਹ ਇੱਕ ਗ੍ਰੰਥ ਵੀ ਬਹੁਤ ਵੱਡਾ ਹੈ, ਮੇਥੋਂ ਨਹੀਂ ਪੜ੍ਹਿਆ ਜਾਣਾ, ਮੇਰੇ ਕੋਲ ਇੰਨਾ ਸਮਾਂ ਨਹੀਂ, ਪਰ ਮੈਂ ਜਾਣਨਾ ਚਾਹੁੰਦਾ ਕਿ ਦੁਨੀਆ ਦੇ ਧਰਮ ਗ੍ਰੰਥ ਪੀਰ ਫਕੀਰ ਕੀ ਕਹਿੰਦੇ ਨੇ। ਉਹ ਜਿਹੜਾ ਸਾਈਂ ਲੋਕ ਸੀ, ਵਿਦਵਾਨ ਸੀ, ਜਿਹੜਾ ਉਹ ਗ੍ਰੰਥ ਤਿਆਰ ਕਰਕੇ ਲੈ ਕੇ ਆਇਆ ਸੀ, ਉਹ ਨਾਰਾਜ਼ ਹੋ ਗਿਆ।
ਗਿਆਨ ਦੀ ਕਦਰ ਨਹੀਂ ਨਾ ਪਾਈ। ਬਿਨ ਗਾਹਕ ਗੁਣ ਵੇਚੀਐ। ਹੁਣ ਇੱਥੇ ਕਥਾ ਕਰੀ ਜਾਈਏ ਅਸੀਂ ਤੇ ਧਿਆਨ ਕਿਸੇ ਦਾ ਹੋਵੇ ਨਾ, ਇਹ ਐਨਰਜੀ ਵੇਸਟ ਹੀ ਹੈ ਫਿਰ। ਜੇ ਆਪਾਂ ਬੈਠਾਂਗੇ, ਆਪਾਂ ਗਾਹਕ ਹੈ, ਉੱਥੇ ਫਿਰ ਗੁਣ ਵੇਚਿਆ ਜਾਂਦਾ ਹੈ। ਤੇ ਭਾਈ ਉਹ ਨਾਰਾਜ਼ ਹੋ ਗਿਆ ਫਕੀਰ। 2-2.5 ਸਾਲ ਦਾ ਸਮਾਂ ਲੰਘਿਆ, ਉਹ ਰਾਜੇ ਦਾ ਅੰਤਿਮ ਸਮਾਂ ਆ ਗਿਆ। ਉਹਨੇ ਉਹ ਫਕੀਰ ਨੂੰ ਯਾਦ ਕੀਤਾ, ਕਿਸੇ ਨੇ ਸੁਨੇਹਾ ਦਿੱਤਾ ਵੀ ਫਕੀਰ ਲੋਕ ਤੈਨੂੰ ਰਾਜਾ ਯਾਦ ਕਰਦਾ। ਉਹ ਕਹਿੰਦਾ ਮੈਂ ਨਹੀਂ ਜਾਣਾ। ਕਹਿੰਦਾ ਨਹੀਂ ਚੱਲ ਵੜ, ਉਹ ਅੰਤਿਮ ਸਾਹਾਂ ਤੇ ਹੈ, ਮੌਤ ਦੇ ਦਰਵਾਜ਼ੇ ਤੇ ਖੜਾ ਹੈ। ਤੇ ਉਹ ਚੱਲ ਵੜਿਆ, ਉਹ ਕਹਿੰਦਾ ਚਲੋ ਚੱਲਦੇ ਆ, ਕਿਉਂ ਅੰਤਿਮ ਸਮਾਂ ਹੈ, ਮੌਤ ਦਾ ਸਮਾਂ ਹੈ। ਤੇ ਮਰੇ ਹੋਏ ਬੰਦੇ, ਮਰਨ ਲੱਗਿਆ ਜਿਹੜਾ ਬੰਦਾ ਹੋਵੇ ਜਾਂ ਜਿਹੜਾ ਬੰਦਾ ਮਰ ਗਿਆ ਹੋਵੇ, ਉਹਦੇ ਨਾਲ ਕਾਹਦੀਆਂ ਨਾਰਾਜ਼ਗੀਆਂ ਪਾਈ। ਉਹ ਜਦੋਂ ਗਿਆ ਤੇ ਉਹ ਰਾਜੇ ਨੇ ਹੱਥ ਜੋੜ ਲਏ, ਬਾਦਸ਼ਾਹ ਨੇ, ਅੱਖਾਂ ਦੇ ਵਿੱਚ ਹੰਝੂ ਨੇ। ਉਹ ਕਹਿੰਦਾ ਫਕੀਰ ਲੋਕ, ਮੇਰੇ ਮਨ ਦੇ ਵਿੱਚ ਪਛਤਾਵਾ ਹੈ, ਤੂੰ ਬੜੀ ਮਿਹਨਤ ਕੀਤੀ ਹੈ, 2 ਸਾਲ ਦਾ ਸਮਾਂ ਲਾ ਕੇ ਗ੍ਰੰਥ ਤਿਆਰ ਕਰਕੇ ਲੈ ਕੇ ਆਇਆ, ਪਰ ਮੈਂ ਪੜ੍ਹ ਨਾ ਸਕਿਆ, ਮੈਨੂੰ ਇਹ ਗਿਆਨ ਨਾ ਹੋ ਸਕਿਆ ਵੀ ਇਹ ਦੁਨੀਆ ਦੇ ਧਰਮ ਗ੍ਰੰਥ ਕੀ ਕਹਿੰਦੇ ਨੇ। ਮੈਂ ਬਿਨਾਂ ਹੀ ਗਿਆਨ ਤੋਂ ਅਧੂਰਾ ਇਸ ਸੰਸਾਰ ਤੋਂ ਚਲਾ ਜਾਵਾਂਗਾ। ਮੇਰੇ ਮਨ ਦੇ ਵਿੱਚ ਇਹ ਅੰਤਿਮ ਇੱਛਾ ਰਹਿ ਗਈ ਹੈ। ਉਹ ਫਕੀਰ ਲੋਕ ਕਹਿੰਦਾ ਰਾਜਨ ਜੇ ਐਡੀ ਕੋਈ ਗੱਲ ਹੈ ਨਾ, ਤੂੰ 11 ਗ੍ਰੰਥ ਨਹੀਂ ਪੜ੍ਹ ਸਕਿਆ, ਤੂੰ 4 ਗ੍ਰੰਥ ਨਹੀਂ ਪੜ੍ਹ ਸਕਿਆ, ਤੂੰ ਇੱਕ ਗ੍ਰੰਥ ਵੀ ਨਹੀਂ ਪੜ੍ਹ ਸਕਿਆ, ਚੱਲ ਆ ਮੈਂ ਤੈਨੂੰ ਇੱਕ ਪੰਕਤੀ ਦੇ ਵਿੱਚ ਦੱਸ ਦਵਾਂ ਕਿ ਦੁਨੀਆ ਦੇ ਧਰਮ ਗ੍ਰੰਥ ਫਕੀਰ ਲੋਕ ਅਵਤਾਰ ਕੀ ਕਹਿ ਕੇ ਗਏ ਨੇ। ਉਹ ਕਹਿੰਦਾ ਦੱਸ। ਉਹ ਕਹਿੰਦਾ ਧਰਮ ਗ੍ਰੰਥ ਫਕੀਰ ਲੋਕ ਅਵਤਾਰ ਕਹਿ ਕੇ ਗਏ ਨੇ, ਇਹ ਬੰਦਾ ਸੰਸਾਰ ਤੇ ਰੋਂਦਾ ਆਇਆ, ਜਿੰਨਾ ਚਿਰ ਇਸ ਸੰਸਾਰ ਤੇ ਰਿਹਾ ਇਹ ਰੋਂਦਾ ਰਿਹਾ, ਤੇ ਜਿੱਦਣ ਅੱਖਾਂ ਦੇ ਮੂਹਰੇ ਮੌਤ ਆ ਗਈ, ਅੰਤਿਮ ਸਮਾਂ ਆਇਆ, ਉਦਣ ਵੀ ਰੋਂਦਾ ਇਸ ਸੰਸਾਰ ਤੋਂ ਚਲਾ ਗਿਆ। ਇਹ ਕਹਿੰਦੇ ਨੇ ਦੁਨੀਆ ਦੇ ਧਰਮ ਗ੍ਰੰਥ, ਇਹ ਕਹਿੰਦੇ ਨੇ ਅਵਤਾਰੀ ਪੁਰਸ਼। ਜਦੋਂ ਇੰਨੀ ਗੱਲ ਸੁਣੀ ਉਹ ਬਾਦਸ਼ਾਹ ਦੇ ਪ੍ਰਾਣ ਨਿਕਲੇ। ਆਈ ਹੈ ਸੰਸਾਰ 'ਚ ਤੁਰੇ ਫਿਰਦੇ। ਪਾਤਸ਼ਾਹ ਕਹਿੰਦੇ ਗੁਰ ਕੀ ਮਤ ਤੂੰ ਲੇਹ ਇਆਨੇ ਭਗਤ ਬਿਨਾ ਬਹੁਤ ਡੂਬੇ ਸਿਆਣੇ, ਤੇਰੀਆਂ ਸਿਆਣਪਾਂ ਕਿਤੇ ਕੰਮ ਨਹੀਂ ਆਉਣੀਆਂ, ਗੁਰੂ ਦੀ ਮੱਤ ਨੂੰ ਲੈ ਕੇ ਭਗਤੀ ਕਰ। ਪਰ ਉਸ ਤੋਂ ਪਹਿਲਾਂ ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਕਿਸੇ ਤੋਂ ਕੁਝ ਲੈਣ ਜਾਣਾ ਹੋਵੇ, ਕਹਿੰਦੇ ਜਦੋਂ ਯੁੱਧ ਸਮਾਪਤ ਹੋਇਆ ਰਾਵਣ ਤੇ ਰਾਮ ਦਾ, ਤੇ ਰਾਵਣ ਡਿੱਗ ਪਿਆ, ਮੂਰਛਿਤ ਹੋਣ ਦੇ ਕੰਢੇ ਹੈ, ਪ੍ਰਾਣ ਨਿਕਲਣ ਲੱਗੇ ਨੇ, ਤਾਂ ਰਾਮ ਨੇ ਕਿਹਾ ਲక్ష్ਮਣ ਨੂੰ, ਆਪਣੇ ਭਰਾ ਨੂੰ, ਵੀ ਜਾ, ਅਕਸਰ ਫਿਰ ਵੀ ਬ੍ਰਾਹਮਣ ਹੋਇਆ ਹੈ, 4 ਵੇਦਾਂ ਦਾ ਵਕਤਾ ਗਿਆਤਾ ਹੈ, ਜ਼ੁਬਾਨੀ ਕੰਠ ਨੇ, ਐਡਾ ਰਾਜ ਭਾਗ ਸੋਨੇ ਦੀ ਲੰਕਾ, ਤੇ ਤੂੰ ਜਾ, ਜਾ ਕੇ ਕੋਈ ਉਹ ਤੋਂ ਗਿਆਨ ਲੈ ਕੇ ਆ, ਮਰਦੇ ਬੰਦੇ ਤੋਂ ਵੀ ਗਿਆਨ ਲੈਣਾ ਚਾਹੀਦਾ। ਤੇ ਕਹਿੰਦੇ ਜਦੋਂ ਲక్ష్ਮਣ ਗਿਆ ਨਾ, ਉਹ ਸਿਰ ਵਾਲੇ ਪਾਸੇ ਜਾ ਕੇ ਖੜ ਗਿਆ। ਹੰਕਾਰ ਸੀ ਵੀ ਮੈਂ ਰਾਮ ਦਾ ਭਰਾ ਵਾਂ, ਭਗਵਾਨ ਦਾ ਭਰਾ ਵਾਂ। ਰਾਵਣ ਨਹੀਂ ਬੋਲਿਆ। ਜਦੋਂ ਜਾ ਕੇ ਰਾਮ ਨੂੰ ਕਿਹਾ ਵੀ ਉਹ ਤਾਂ ਬੋਲਿਆ ਹੀ ਨਹੀਂ, ਉਹ ਕਹਿੰਦੇ ਕਿੱਥੇ ਖੜਾ ਸੀ? ਕਹਿੰਦੇ ਸਿਰ ਵਾਲੇ ਪਾਸੇ। ਕਹਿੰਦੇ ਨਹੀਂ, ਜਦੋਂ ਕੁਝ ਲੈਣਾ ਹੋਵੇ ਨਾ, ਉਦੋਂ ਚਰਨਾਂ ਵਾਲੇ ਪਾਸੇ ਖੜੀਦਾ, ਨਿਵ ਕੇ ਲਿਆ ਜਾਂਦਾ ਹੈ। ਹਾਰ ਪਰਿਓ ਸੁਆਮੀ ਕੈ ਦੁਆਰੇ, ਤੁਸੀਂ ਹਾਰੋ ਪਹਿਲਾਂ, ਤੁਸੀਂ ਕਹੋ ਗੁਰੂ ਨਾਨਕ ਮੈਂ ਹਾਰ ਗਿਆ, ਫੇਰ ਗੁਰੂ ਨਾਨਕ ਆਪਣੀ ਬਖਸ਼ਿਸ਼, ਆਪਣੀ ਮੱਤ ਤੁਹਾਡੀ ਝੋਲੀ ਦੇ ਵਿੱਚ ਪਾਵੇਗਾ। ਬਾਬਾ ਜੀ ਨੇ ਜਿਹੜੀ ਕਥਾ ਸੁਣਾਈ ਤਿੰਨ ਪਿੰਡਾਂ ਦੇ ਚੌਧਰੀ ਦੀ, ਉਹ ਹਾਰਿਆ, ਉਹਨੇ ਆਪਣੀ ਚੌਧਰ ਹਾਰੀ, ਉਹਨੇ ਆਪਣਾ ਹੰਕਾਰ ਹਾਰਿਆ, ਉਹਨੇ ਆਪਣੀ ਪ੍ਰਤਿਭਾ ਹਾਰੀ। ਆਪਾਂ ਨੂੰ ਤਾਂ ਕਾਨ ਰਾਸੀ ਬਹੁਤ ਹੈ, ਜਿੰਨਾ ਚਿਰ ਕੋਈ ਤੁਹਾਡੀ ਵਾਹ ਵਾਹ ਨਾ ਕਰੇ ਓਨਾ ਚਿਰ ਤਾਂ ਆਪਾਂ ਨੂੰ ਸਬਰ ਰੋਟੀ ਨਹੀਂ ਹਜਮ ਹੁੰਦੀ। ਪ੍ਰਤਿਭਾ ਦੇ ਭੁੱਖੇ, ਮਮਤਾ ਤੇ ਹੰਗਤਾ ਦੋ ਹੀ ਚੀਜ਼ਾਂ ਨੇ ਜਿਨ੍ਹਾਂ ਕਰਕੇ ਬੰਦਾ ਤੁਰਿਆ ਫਿਰਦਾ ਹੈ, ਮੋਹ ਤੇ ਹੰਕਾਰ। ਹੰਕਾਰ ਹੀ ਹੈ, ਮੇਰੇ ਕੋਲ ਗੱਡੀ ਹੈ, ਮੇਰੇ ਕੋਲ ਚਾਰ ਬੰਦੇ ਨੇ, ਮੇਰੀ ਚਾਰ ਬੰਦਿਆਂ ਦੇ ਵਿੱਚ ਪੁੱਛ ਗਿੱਛ ਹੈ। ਤੇ ਜਿੱਦਣ ਉਹ ਹੰਗਤਾ ਟੁੱਟ ਜਾਵੇ, ਕੋਈ ਬੁਲਾਵੇ ਨਾ, ਕੋਈ ਜਾਣੇ ਨਾ, ਮੌਤ ਹੈ ਨਾ, ਕਿੰਨੇ ਪ੍ਰਕਾਰ ਦੀ ਮੌਤ ਹੈ, ਜਿਹਦੇ ਵਿੱਚ ਸਮਾਜਿਕ ਮੌਤ ਵੀ ਆਉਂਦੀ ਹੈ, ਰਾਜਨੀਤਿਕ ਮੌਤ ਵੀ ਆਉਂਦੀ ਹੈ। ਜਦੋਂ ਕੋਈ ਜਾਣਨੋਂ ਹਟ ਜੇ, ਪਛਾਣਨੋਂ ਹਟ ਜੇ, ਬੰਦਾ ਉਹੀ ਦਿਲ ਛੱਡ ਜਾਂਦਾ। ਮੋਹ ਮਮਤਾ, ਜਿੰਨਾ ਚਿਰ ਤੁਹਾਡਾ ਆਰ ਹੈ, ਪਰਿਵਾਰ ਹੈ, ਕਿਸੇ ਦਾ ਪੁੱਤ ਮਰ ਜੇ, ਉਹ ਕਹੂਗਾ ਹੁਣ ਮੈਂ ਜਿਉਂ ਕੇ ਕੀ ਕਰਨਾ, ਮੇਰਾ ਕੌਣ ਰਹਿ ਗਿਆ। ਪਰ ਉਹ ਭਗਵਾਨ ਦੀ ਮਾਇਆ ਬੜੀ ਪਰਬਲ ਹੈ, ਕੋਈ ਨਾ ਕੋਈ ਇਸ਼ਾਰਾ ਦਿਖਾ, ਨਹੀਂ ਚਲੋ ਮੇਰਾ ਪੁੱਤ ਮਰ ਗਿਆ, ਕੋਈ ਨਹੀਂ, ਮੇਰੇ ਪੋਤੇ ਹੈਗੇ ਆ। ਕਿਸੇ ਦਾ ਪੋਤਾ ਮਰ ਗਿਆ, ਉਹ ਕੋਈ ਨਹੀਂ, ਮੇਰਾ ਪੁੱਤ ਨਹੁੰ ਹੈਗੇ ਆ। ਆਈਂ ਹੈ ਨਾ, ਸੰਸਾਰ ਆਈਂ ਚੱਲੀ ਜਾਂਦਾ ਹੈ। ਇਹ ਭਗਵਾਨ ਦੀ ਮਾਇਆ ਹੈ, ਬੜੀ ਪਰਬਲ ਹੈ। ਤੇ ਪਾਤਸ਼ਾਹ ਕਹਿੰਦੇ ਪਹਿਲਾਂ ਤੂੰ ਢਹਿ, ਤੂੰ ਕਹਿ, ਕੀ ਕਹਿ? ਹਾਰ ਪਰਿਓ ਸੁਆਮੀ ਕੈ ਦੁਆਰੇ, ਪਾਤਸ਼ਾਹ ਮੈਂ ਹਾਰ ਗਿਆ। ਫੇਰ ਪਾਤਸ਼ਾਹ ਤੈਨੂੰ ਦੀਜੈ ਬੁੱਧ ਵਿਵੇਕਾ, ਫੇਰ ਤੈਨੂੰ ਵਿਵੇਕ ਦੀ ਬਖਸ਼ਿਸ਼ ਕਰਨਗੇ, ਵਿਵੇਕ ਦੀ ਬੁੱਧੀ। ਇਹ ਸਕੂਲ ਦੀ ਪੜ੍ਹਾਈ ਹੁੰਦੀ ਹੈ। ਇਹ ਸੰਗਤ ਦੇ ਵਿੱਚ ਜਦੋਂ ਬੈਠੇ ਆ ਨਾ, ਸੰਗਤ, ਸੱਸੇ ਉੱਤੇ ਟਿੱਪੀ, ਸੰਗ ਭਾਵ ਕੇ ਮੈਂ, ਗਤ ਭਾਵ ਕੇ ਮਰਨਾ, ਜਿੱਥੇ ਬਹਿ ਕੇ ਤੁਹਾਡੀ ਮੈਂ ਮਰ ਜਾਵੇ ਉਹਨੂੰ ਸੰਗਤ ਕਿਹਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਸੰਜਮ, ਇਹ ਜਿੱਥੇ ਬੈਠੇ ਹੋ ਨਾ, ਦਰਬਾਰ ਦੇ ਵਿੱਚ ਬੈਠੇ ਹੋ, ਗੁਰੂ ਨਾਨਕ ਦੇ ਘਰ ਦੀ ਕਥਾ ਹੋ ਰਹੀ ਹੈ, ਪਾਤਸ਼ਾਹ ਸਨਮੁਖ ਬੈਠੇ ਨੇ ਮੇਰੇ ਗੁਰੂ ਨਾਨਕ। ਇੱਥੇ ਜਦੋਂ ਤੁਸੀਂ ਸੰਗਤ ਦੇ ਵਿੱਚ ਬੈਠੋਗੇ, ਸਭ ਤੋਂ ਪਹਿਲਾਂ ਤੁਹਾਡੇ ਅੰਦਰ ਸੰਜਮ ਆਏਗਾ, ਸਬਰ ਆਏਗਾ, ਵਿਵੇਕ ਆਏਗਾ। ਇਹ ਪੌੜੀਆਂ ਨੇ ਭਾਈ, ਇਹ ਪੜਾਅ ਨੇ, ਇਹ ਜਮਾਤਾਂ ਨੇ। ਜਦੋਂ ਇਹ ਜਮਾਤਾਂ ਨੂੰ ਆਪਾਂ ਪਾਰ ਕਰਾਂਗੇ, ਫਿਰ ਮੇਰੇ ਗੁਰੂ ਨਾਨਕ ਤੁਹਾਡੇ ਸਾਹਮਣੇ ਦਰਸ਼ਨ ਦੇਣਗੇ, ਫਿਰ ਤੁਹਾਡੇ ਹਿਰਦੇ ਦੇ ਵਿੱਚ ਗੁਰੂ ਨਾਨਕ ਦਾ ਚੌਂਕੜਾ ਲੱਗੇਗਾ।
ਤੇ ਪਰ ਬਾਣੀ ਕਹਿੰਦੀ ਹੈ, ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਆਪਦੀ ਸਿਆਣਪ ਛੱਡੋ, ਕੀ ਕਰੋ? ਸਿਮਰੋ ਹਰ ਹਰ ਰਾਏ, ਹਰੀ ਨੂੰ ਸਿਮਰੋ। ਕਿਉਂ? ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਕੋ ਜਾਏ। ਜਦੋਂ ਤੁਸੀਂ ਇੱਕ ਦੇ ਉੱਤੇ ਆਸ ਰੱਖੋਗੇ ਨਾ, ਇੱਕ ਦੇ ਉੱਤੇ ਆਸ, ਨਾਨਕ ਦੂਖ, ਫਿਰ ਤੁਹਾਡੇ ਦੁੱਖ ਜਾਣਗੇ। ਭਰਮ, ਭਰਮ ਕੀ ਹੈ? ਸੰਸਾਰ ਮੇਰਾ ਹੈ, ਇਹ ਸਾਰੇ ਲੋਕ ਮੇਰੇ ਨੇ, ਇਹ ਪਿਓ ਮਾਂ, ਇਹ ਸਭ ਮੇਰਾ ਹੈ। ਨਹੀਂ, ਇਹ ਤੁਹਾਡਾ ਭਰਮ ਜਾਣਾ ਹੀ ਉਦੋਂ ਹੈ ਜਦੋਂ ਤੁਸੀਂ ਇੱਕ ਦੇ ਚਰਨਾਂ ਦੇ ਨਾਲ ਜੁੜ ਗਏ। ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਸਮਾਂ ਮਿਲਿਆ ਹੈ ਆਉਣ ਦਾ, ਬੈਠਣ ਦਾ, ਸੁਣਨ ਦਾ। ਇਹ ਬੜਾ ਭਾਗਾ ਹੈ, ਹਰੇਕ ਦੇ ਕਰਮਾਂ 'ਚ ਨਹੀਂ ਹੁੰਦਾ। ਕਈਆਂ ਨੇ ਆ ਕੇ ਲੰਗਰ ਪ੍ਰਸ਼ਾਦਾ ਛਕ ਕੇ ਮੁੜ ਜਾਣਾ ਹੈ, ਕਈਆਂ ਨੇ ਆ ਕੇ ਉੱਥੇ ਗੇਟਾਂ ਦੇ ਵਿੱਚ ਕੋਈ ਗਾਂ ਨੂੰ ਦਾਨ ਪੁੰਨ ਕਰਕੇ ਮੁੜ ਜਾਣਾ ਹੈ, ਕਈਆਂ ਨੇ ਦੇਖਣ ਆਉਣਾ ਹੈ ਵੀ ਇੱਥੇ ਆ ਕਬੂਤਰ ਨੇ, ਖਰਗੋਸ਼ ਨੇ, ਹੋਰ ਪਸ਼ੂ ਪੰਛੀ ਤੁਰੇ ਫਿਰਦੇ ਨੇ। ਨਹੀਂ, ਪਹਿਲਾਂ ਤਾਂ ਆਉਣਾ ਹੀ ਔਖਾ ਹੈ, ਜੇ ਆ ਗਏ ਫਿਰ ਬੈਠਣਾ ਔਖਾ ਹੈ, ਫਿਰ ਸੁਣਨਾ ਔਖਾ ਹੈ, ਤੇ ਜਿਹਨੇ ਸੁਣ ਲਿਆ ਫਿਰ ਉਹ ਮੰਨਣਾ ਔਖਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਗੁਰੂ ਨਾਨਕ ਨੇ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ, ਕਿਰਪਾ ਹੋਈ ਹੈ, ਉਹਦੇ ਦਰਬਾਰ ਦੇ ਵਿੱਚ ਬੈਠੇ ਆ, ਕਥਾ ਸੁਣੀ ਹੈ, ਕੀਰਤਨ ਸੁਣਿਆ ਹੈ, ਗੁਰਬਾਣੀ ਸੁਣੀ ਹੈ। ਭਾਈ ਅਰਦਾਸ ਕਰੋ, ਗੁਰੂ ਸਾਹਿਬ ਕਿਰਪਾ ਕਰੋ, ਕਿਣਕਾ ਮਾਤਰ ਇਹ ਦਾਤ ਮੇਰੀ ਝੋਲੀ ਦੇ ਵਿੱਚ ਪੈ ਜਾਵੇ। ਕਿਣਕਾ ਹੀ ਹੈ ਨਾ, ਆ ਬੋਹੜ ਦਾ ਕੀ ਹੁੰਦਾ ਹੈ? ਬੀ ਕਿਣਕਾ ਹੀ ਹੁੰਦਾ ਹੈ। ਪਿੱਪਲ ਦਾ, ਅੰਬ ਦਾ ਕਿਣਕਾ ਹੀ ਹੁੰਦਾ ਹੈ, ਤੇ ਕਿੱਡਾ ਵੱਡਾ ਬ੍ਰਿਕਸ਼ ਬਣ ਜਾਂਦਾ ਹੈ। ਜਾਮਣ ਕਿਣਕਾ ਹੀ ਹੁੰਦਾ ਹੈ। ਤੇ ਉਵੇਂ ਹੀ ਇਹ ਜਿਹਦੇ ਅੰਦਰ ਗੁਰਬਾਣੀ ਦਾ ਕਿਣਕਾ ਪੈ ਗਿਆ ਭਾਈ, ਫਿਰ ਗੁਰਬਾਣੀ ਕਹਿੰਦੀ ਹੈ, ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ, ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਬਾਬਾ ਨੰਦ ਸਿੰਘ ਮਹਾਰਾਜ ਦਾ ਬਚਨ ਹੈ, ਪੁਰਖਾ ਤੇਰੇ ਢਹਿਣ ਵਿੱਚ ਦੇਰ ਹੈ, ਗੁਰੂ ਨਾਨਕ ਦੇ ਬਖਸ਼ਣ ਦੇ ਵਿੱਚ ਦੇਰ ਨਹੀਂ। ਤੇਰੇ ਯਾਦ ਕਰਨ 'ਚ ਦੇਰ ਹੈ, ਗੁਰੂ ਨਾਨਕ ਦੇ ਪਹੁੰਚਣ ਦੇ ਵਿੱਚ ਦੇਰ ਨਹੀਂ। ਅਰਦਾਸ ਕਰਿਆ ਕਰੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, 24 ਘੰਟਿਆਂ ਚੋਂ 2.5 ਘੰਟੇ ਜ਼ਰੂਰ ਚੌਂਕੜਾ ਮਾਰਿਆ ਕਰੋ, ਨਿਤਨੇਮ ਕਰਿਆ ਕਰੋ, ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।